ਜੈ ਮਾਤਾ ਦੀ ਦੋਸਤੋ, ਜਤਿੰਦਰ ਕੁਮਾਰ ਵੀਰ ਜੀ ਪਹੁੰਚੇ ਨੇ ਸੁਖਪੁਰਾ ਮੋੜ, ਇਹ ਤਪੇ ਦੇ ਕੋਲੇ ਹੈ ਜੀ। ਬਹੁਤ ਦੂਰੋਂ ਆਏ ਨੇ, ਸੌ ਕਿਲੋਮੀਟਰ ਤੋਂ ਆਏ ਨੇ। ਇਹਨਾਂ ਨੂੰ ਭਰੋਸਾ ਸੀ ਕਿ ਉਹ ਜਰਨਲ ਦਾ ਏਸੀ ਇਹਨਾਂ ਨੂੰ ਇੱਥੋਂ ਮਿਲ ਜੂਗਾ। ਬੂਟਾ ਮਾਡਲ ਲਿਆ ਇਹਨਾਂ ਨੇ, ਬਹੁਤ ਵਧੀਆ ਰੇਟ ਦਿੱਤਾ ਵੀਰ ਜੀ ਨੂੰ ਗਰੰਟੀ ਦੇ ਨਾਲ, ਔਰ ਫਿਟਿੰਗ ਫ੍ਰੀ ਹੁੰਦੀ ਹੈ ਉਹ ਜਰਨਲ ਦੀ। ਬਹੁਤ ਸ਼ਾਨਦਾਰ ਰੇਟ ਲਗਾਇਆ। ਬਾਕੀ ਵੀਰ ਜੀ ਆਪ ਹੀ ਦੱਸਣਗੇ ਕਿਵੇਂ ਲੱਗਿਆ ਇਹਨਾਂ ਨੂੰ ਇੱਥੇ ਆ ਕੇ। ਹਾਂਜੀ ਵੀਰ ਜੀ।
ਹਾਂਜੀ, ਸਾਨੂੰ ਬਹੁਤ ਵਧੀਆ ਲੱਗਿਆ ਜੀ ਇੱਥੇ ਆ ਕੇ। ਇਹਨਾਂ ਦੀ ਡੀਲਿੰਗ ਬਹੁਤ ਵਧੀਆ ਸੀਗੀ।
ਰੇਟ ਠੀਕ ਮਿਲ ਗਿਆ?
ਰੇਟ ਜਾਇਜ਼ ਮਿਲ ਗਿਆ, ਹਾਂਜੀ, ਬਹੁਤ ਵਧੀਆ ਜੀ।
ਮਤਲਬ ਤੁਹਾਡਾ ਮਨ ਖੁਸ਼ ਹੈ?
ਮਨ ਖੁਸ਼ ਹਾਂਜੀ ਹਾਂਜੀ ਬਹੁਤ ਖੁਸ਼ ਹੈ ਜੀ।
ਇਹ ਵੀਡੀਓ ਕਰਕੇ ਤਾਂ ਨਹੀਂ ਕਹਿ ਰਹੇ?
ਨਹੀਂ ਨਹੀਂ ਜੀ, ਨਹੀਂ ਨਹੀਂ, ਹਾਂਜੀ।
ਦਿਲੋਂ ਗੱਲ ਹੈ ਇਹ?
ਦਿਲੋਂ ਗੱਲ ਹੈ ਜੀ, ਤਾਂ ਸੌ ਕਿਲੋਮੀਟਰ ਤੋਂ ਆਏ ਆ। ਹਾਂਜੀ।
ਬਰਨਾਲਾ ਵੀ ਛੱਡਿਆ ਇਹਨਾਂ ਨੇ, ਕਿਉਂਕਿ ਤਪੇ ਤੋਂ ਫਿਰ ਤਪੇ ਕੋਲੋਂ ਆਏ ਨੇ ਤਾਂ ਬਰਨਾਲਾ ਸ਼ਹਿਰ ਇੱਕ ਡਿਸਟ੍ਰਿਕਟ ਹੈ ਜੀ ਬਰਨਾਲਾ, ਉਹਨਾਂ ਨੂੰ ਉੱਥੇ ਵੀ ਛੱਡ ਕੇ ਮੇਰੇ ਕੋਲੇ ਪਹੁੰਚੇ ਨੇ। ਬਹੁਤ ਵੱਡੇ ਮਾਣ ਦੀ ਗੱਲ ਹੈ ਜੀ ਸਾਡੇ ਮਲੌਦ ਵਾਲਿਆਂ ਲਈ, ਬਹੁਤ ਵੱਡੀ ਮਾਣ ਦੀ ਗੱਲ ਆ। Thank you. ਹਾਂਜੀ, ਤੁਸੀਂ ਕੁਝ ਕਹਿਣਾ ਚਾਹੋਗੇ?
ਬਸ ਠੀਕ ਹੈ ਜੀ, ਇਹਨੇ ਹੀ ਕਹਿਣਾ ਵੀ ਬਹੁਤ ਵਧੀਆ ਲੱਗਿਆ ਸਾਨੂੰ, ਤੁਹਾਡੀ ਡੀਲਿੰਗ ਬਹੁਤ ਵਧੀਆ ਸੀ, ਰੇਟ ਵਗੈਰਾ ਬਹੁਤ ਵਧੀਆ, ਠੀਕ ਹੈ, ਸਾਨੂੰ ਪਸੰਦ ਆਇਆ ਸਭ ਕੁਝ ਬਹੁਤ।
Thank you ਜੀ, thank you. ਜੈ ਮਾਤਾ ਦੀ, ਜੈ ਮਾਤਾ। Thank you so much ਜੀ, thank you. ਜੈ ਮਾਤਾ ਦੀ ਜੀ, ਜੈ ਮਾਤਾ ਦੀ।